ਔਰ ਲੋਕ ਕਹਿ ਰਹੇ ਹੈ ਕਿ ਕਦੋਂ ਇੱਕੀ ਤਰੀਕ ਆਵੇ ਤੇ ਕਦੋਂ Rashpal Singh ਨੂੰ ਕੌਂਸਲਰ ਬਣਾ ਕੇ ਭੇਜੀਏ। ਜਾ ਰਹੇ ਹਾਂ ਕਿ ਤੁਸੀਂ ਮਿਹਰ ਭਰਿਆ ਹੱਥ ਫਿਰ ਰਛਪਾਲ ਸਾਡੇ ਭਰਾ ਦੇ ਉੱਪਰ ਰੱਖੋਗੇ। ਹੋਰ ਵੀ ਕਾਰਪੋਰੇਸ਼ਨ ਦੀ ਵੱਡੀ ਗੱਦੀ ਤੇ ਬਿਠਾਣਾ, ਇਹ ਮੇਰਾ ਫਰਜ਼ ਹੈ, ਇਹ ਮੈਂ ਕਰੂੰਗਾ। ਔਰ ਇਹ ਕਾਰਪੋਰੇਸ਼ਨ ਕਾਂਗਰਸ ਪਾਰਟੀ ਦੀ ਬਣਨੀ ਹੈ, ਕਾਂਗਰਸ ਪਾਰਟੀ ਦਾ ਮੇਅਰ ਵੀ ਬਣਨਾ ਹੈ। ਤਾਂ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਮੈਨੂੰ ਪੂਰੀ ਤਸੱਲੀ ਹੈ ਆਪਣੇ ਸਾਥੀਆਂ ਦੇ ਉੱਪਰ, ਇਹਨਾਂ ਦੀ ਮਿਹਨਤ ਦੇ ਉੱਪਰ। ਔਰ ਲੋਕ ਕਹਿ ਰਹੇ ਹੈ ਕਿ ਕਦੋਂ ਇੱਕੀ ਤਰੀਕ ਆਵੇ ਤੇ ਕਦੋਂ Rashpal Singh ਨੂੰ ਕੌਂਸਲਰ ਬਣਾ ਕੇ ਭੇਜੀਏ। ਇਹ ਕੌਂਸਲਰ ਨਹੀਂ ਖਾਲੀ ਰਹਿਣਾ Rashpal Singh, ਇਹਨਾਂ ਨੂੰ ਹੋਰ ਵੀ ਕਾਰਪੋਰੇਸ਼ਨ ਦੀ ਵੱਡੀ ਗੱਦੀ ਤੇ ਬਿਠਾਣਾ, ਇਹ ਮੇਰਾ ਫਰਜ਼ ਹੈ, ਇਹ ਮੈਂ ਕਰੂੰਗਾ। ਔਰ ਇਹ ਕਾਰਪੋਰੇਸ਼ਨ ਕਾਂਗਰਸ ਪਾਰਟੀ ਦੀ ਬਣਨੀ ਹੈ, ਕਾਂਗਰਸ ਪਾਰਟੀ ਦਾ ਮੇਅਰ ਵੀ ਬਣਨਾ ਹੈ। ਔਰ ਮੈਂ ਆਪਣੇ ਸਾਥੀਆਂ ਦੀ ਖੁਸ਼ੀ 'ਚ ਸ਼ਾਮਲ ਹੋਣ ਵਾਸਤੇ ਆਇਆ। ਇਹ ਸਾਰੇ ਖੁਸ਼ ਆ ਕਿ Rashpal Singh ਨੂੰ ਟਿਕਟ ਦੇ ਕੇ ਸਭ ਤੋਂ ਚੰਗਾ ਕੰਮ ਕੀਤਾ।
ਅਹ ਡਾਕਟਰ ਸਾਹਿਬ ਨੇ ਇੱਕ ਬੜੀ ਵਧੀਆ ਗੱਲ ਕਰਤੀ ਆ ਔਰ ਜਿੱਥੋਂ ਤੱਕ ਇਹਨਾਂ ਨੇ ਸੰਕੇਤ ਵੀ ਦੇ ਦਿੱਤਾ ਕਿ ਜਿਹੜੇ Rashpal Singh ਨੇ, ਇਹ ਜਿੱਤਣ ਤੋਂ ਬਾਅਦ ਮੇਅਰ ਦੇ ਜਿਹੜੇ ਆ ਉਹ ਦਾਅਵੇਦਾਰ ਹੋਣਗੇ। ਇਹ ਮੇਰੀ ਗੱਲ ਸਹੀ ਆ ਤੇ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਇਹ ਕਿਹਾ ਕਿ ਵੱਡੀ ਕੁਰਸੀ ਤੇ ਬਿਠਾਵਾਂਗੇ। ਤਾਂ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਮੈਨੂੰ ਪੂਰੀ ਤਸੱਲੀ ਹੈ ਆਪਣੇ ਸਾਥੀਆਂ ਦੇ ਉੱਪਰ, ਇਹਨਾਂ ਦੀ ਮਿਹਨਤ ਦੇ ਉੱਪਰ। ਔਰ ਲੋਕ ਕਹਿ ਰਹੇ ਹੈ ਕਿ ਕਦੋਂ ਇੱਕੀ ਤਰੀਕ ਆਵੇ ਤੇ ਕਦੋਂ Rashpal Singh ਨੂੰ ਕੌਂਸਲਰ ਬਣਾ ਕੇ ਭੇਜੀਏ। ਇਹ ਕੌਂਸਲਰ ਨਹੀਂ ਖਾਲੀ ਰਹਿਣਾ Rashpal Singh, ਇਹਨਾਂ ਨੂੰ ਹੋਰ ਵੀ ਕਾਰਪੋਰੇਸ਼ਨ ਦੀ ਵੱਡੀ ਗੱਦੀ ਤੇ ਬਿਠਾਣਾ, ਇਹ ਮੇਰਾ ਫਰਜ਼ ਹੈ, ਇਹ ਮੈਂ ਕਰੂੰਗਾ। ਔਰ ਇਹ ਕਾਰਪੋਰੇਸ਼ਨ ਕਾਂਗਰਸ ਪਾਰਟੀ ਦੀ ਬਣਨੀ ਹੈ, ਕਾਂਗਰਸ ਪਾਰਟੀ ਦਾ ਮੇਅਰ ਵੀ ਬਣਨਾ ਹੈ। ਔਰ ਮੈਂ ਆਪਣੇ ਸਾਥੀਆਂ ਦੀ ਖੁਸ਼ੀ 'ਚ ਸ਼ਾਮਲ ਹੋਣ ਵਾਸਤੇ ਆਇਆ। ਇਹ ਸਾਰੇ ਖੁਸ਼ ਆ ਕਿ Rashpal Singh ਨੂੰ ਟਿਕਟ ਦੇ ਕੇ ਸਭ ਤੋਂ ਚੰਗਾ ਕੰਮ ਕੀਤਾ।
ਅਹ ਡਾਕਟਰ ਸਾਹਿਬ ਨੇ ਇੱਕ ਬੜੀ ਵਧੀਆ ਗੱਲ ਕਰਤੀ ਆ ਔਰ ਜਿੱਥੋਂ ਤੱਕ ਇਹਨਾਂ ਨੇ ਸੰਕੇਤ ਵੀ ਦੇ ਦਿੱਤਾ ਕਿ ਜਿਹੜੇ Rashpal Singh ਨੇ, ਇਹ ਜਿੱਤਣ ਤੋਂ ਬਾਅਦ ਮੇਅਰ ਦੇ ਜਿਹੜੇ ਆ ਉਹ ਦਾਅਵੇਦਾਰ ਹੋਣਗੇ। ਇਹ ਮੇਰੀ ਗੱਲ ਸਹੀ ਆ ਤੇ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਇਹ ਕਿਹਾ ਕਿ ਵੱਡੀ ਕੁਰਸੀ ਤੇ ਬਿਠਾਵਾਂਗੇ। ਤਾਂ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਮੈਨੂੰ ਪੂਰੀ ਤਸੱਲੀ ਹੈ ਆਪਣੇ ਸਾਥੀਆਂ ਦੇ ਉੱਪਰ, ਇਹਨਾਂ ਦੀ ਮਿਹਨਤ ਦੇ ਉੱਪਰ। ਔਰ ਲੋਕ ਕਹਿ ਰਹੇ ਹੈ ਕਿ ਕਦੋਂ ਇੱਕੀ ਤਰੀਕ ਆਵੇ ਤੇ ਕਦੋਂ Rashpal Singh ਨੂੰ ਕੌਂਸਲਰ ਬਣਾ ਕੇ ਭੇਜੀਏ। ਇਹ ਕੌਂਸਲਰ ਨਹੀਂ ਖਾਲੀ ਰਹਿਣਾ Rashpal Singh, ਇਹਨਾਂ ਨੂੰ ਹੋਰ ਵੀ ਕਾਰਪੋਰੇਸ਼ਨ ਦੀ ਵੱਡੀ ਗੱਦੀ ਤੇ ਬਿਠਾਣਾ, ਇਹ ਮੇਰਾ ਫਰਜ਼ ਹੈ, ਇਹ ਮੈਂ ਕਰੂੰਗਾ। ਔਰ ਇਹ ਕਾਰਪੋਰੇਸ਼ਨ ਕਾਂਗਰਸ ਪਾਰਟੀ ਦੀ ਬਣਨੀ ਹੈ, ਕਾਂਗਰਸ ਪਾਰਟੀ ਦਾ ਮੇਅਰ ਵੀ ਬਣਨਾ ਹੈ। ਔਰ ਮੈਂ ਆਪਣੇ ਸਾਥੀਆਂ ਦੀ ਖੁਸ਼ੀ 'ਚ ਸ਼ਾਮਲ ਹੋਣ ਵਾਸਤੇ ਆਇਆ। ਇਹ ਸਾਰੇ ਖੁਸ਼ ਆ ਕਿ Rashpal Singh ਨੂੰ ਟਿਕਟ ਦੇ ਕੇ ਸਭ ਤੋਂ ਚੰਗਾ ਕੰਮ ਕੀਤਾ।
ਅਹ ਡਾਕਟਰ ਸਾਹਿਬ ਨੇ ਇੱਕ ਬੜੀ ਵਧੀਆ ਗੱਲ ਕਰਤੀ ਆ ਔਰ ਜਿੱਥੋਂ ਤੱਕ ਇਹਨਾਂ ਨੇ ਸੰਕੇਤ ਵੀ ਦੇ ਦਿੱਤਾ ਕਿ ਜਿਹੜੇ Rashpal Singh ਨੇ, ਇਹ ਜਿੱਤਣ ਤੋਂ ਬਾਅਦ ਮੇਅਰ ਦੇ ਜਿਹੜੇ ਆ ਉਹ ਦਾਅਵੇਦਾਰ ਹੋਣਗੇ, ਇਹ ਮੇਰੀ ਗੱਲ ਸਹੀ ਆ ਤੇ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਇਹ ਕਿਹਾ ਕਿ ਵੱਡੀ ਕੁਰਸੀ ਤੇ ਬਿਠਾਵਾਂਗੇ।